ਜਦੋਂ ਬੇਬੇ ਨਾਨਕੀ ਆਪਣੇ ਪਤੀ ਭਾਈਆ ਜੈਰਾਮ ਜੀ ਨੂੰ ਵੇਖਿਆ, ਬੜੇ ਉਦਾਸ ਨੇ, ਪੁੱਛਣਾ ਕੀਤਾ, ਸਵਾਮੀ ਜੀ, ਕੀ ਕਾਰਨ ਹੈ? ਤੇ ਉਸ ਵੇਲੇ ਭਾਈਆ ਜੈਰਾਮ ਜੀ ਨੇ ਦੱਸਿਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੌਲਤ ਖਾਂ ਨਾਲ ਲੈ ਕੇ ਕਾਜੀ ਮਹਾਰਾਜ ਦੇ ਨਾਲ ਹੈ ਤੇ ਸਤਿਗੁਰੂ ਜੀ ਨਮਾਜ਼ ਪੜ੍ਹਨ ਜਾ ਰਹੇ। ਅੱਜ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨਮਾਜ਼ ਅਦਾ ਕਰਨ ਗਏ ਨੇ ਜੁੰਮੇ ਦੀ, ਜਿਹਦੇ ਕਰਕੇ ਮੈਂ ਫਿਕਰਾਂ ਦੇ ਵਿੱਚ ਡੁੱਬਿਆ ਹੋਇਆ ਹਾਂ ਕਿ ਮਨਾ ਕੀ ਮਾਤਾ ਪਿਤਾ ਨੂੰ ਜਵਾਬ ਦਿਆਂਗਾ। ਤੇ ਉਸ ਵੇਲੇ ਬੇਬੇ ਨਾਨਕੀ ਨੇ ਆਖਣਾ ਕੀਤਾ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੇਰਾ ਵੀਰ ਉਹ ਭਗਤੀ ਨੇ ਮਾਨਵ ਸਰੂਪ ਧਾਰਨ ਕੀਤਾ ਹੈ, ਇਹਨਾਂ ਨੂੰ ਸ਼ਰਮਸਾਰ ਕਰਕੇ ਉਹ ਆਉਣਗੇ। ਵੇਖਿਆ ਜੇ, ਜੇ ਤੁਹਾਨੂੰ ਮੇਰੀਆਂ ਗੱਲਾਂ ਤੇ ਭਰੋਸਾ ਨਹੀਂ ਤਾਂ ਤੁਸੀਂ ਪੰਡਤ ਨਿਧੇ ਨੂੰ ਭੇਜਣਾ ਕਰੋ। ਉਸ ਵੇਲੇ ਪੰਡਤ ਨਿਧੇ ਨੂੰ ਭੇਜਣਾ ਕੀਤਾ। ਪੰਡਤ ਨਿਧਾ ਉਸ ਭੀੜ ਦੇ ਵਿੱਚੋਂ ਦੀ ਲੰਘਦਾ ਹੋਇਆ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜਿੱਥੇ ਮਸੀਤ